ਸਾਡੇ ਵੱਲੋਂ ਜਿਹੜੇ ਸਾਰੇ ਪੁਖਤਾ ਪ੍ਰਬੰਧ ਜਿਹੜੇ ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਨੂੰ ਲੈ ਕੇ ਜਿਹੜੇ ਕੀਤੇ ਜਾ ਚੁੱਕੇ ਨੇ। ਜੇ ਰੇਂਜ ਦੀ ਗੱਲ ਕਰੀਏ, ਟੋਟਲ ਜਿਹੜਾ ਹੈਗਾ 676 ਦੇ ਕਰੀਬ ਜਿਹੜੇ ਨੇ ਸਾਡੇ ਪੋਲਿੰਗ ਸਟੇਸ਼ਨ ਜਾਂ ਲੋਕੇਸ਼ਨ ਜਿਹੜੇ ਨੇ ਰੇਂਜ ਦੇ ਵਿੱਚ ਨੇ। ਉਹਦੇ ਵਿੱਚ ਅੱਜ ਇੱਥੇ ਬਠਿੰਡਾ ਬਲਾਕ ਦੇ ਵਿੱਚ ਫੋਰਸ ਨੂੰ ਬਰੀਫ ਕੀਤਾ ਗਿਆ, ਉਹਨਾਂ ਨੂੰ ਜ਼ਰੂਰੀ ਹਦਾਇਤਾਂ ਐਸਐਸਪੀ ਸਾਹਿਬ ਨੇ ਔਰ ਮੇਰੇ ਵੱਲੋਂ ਇਹਨਾਂ ਨੂੰ ਦਿੱਤੀਆਂ ਗਈਆਂ। ਬਠਿੰਡੇ 'ਚ 400 ਪੋਲਿੰਗ ਸਟੇਸ਼ਨਸ ਨੇ ਔਰ 826 ਦੇ ਕਰੀਬ ਜਿਹੜੇ ਹੈਗੇ ਬੂਥ ਜਿਹੜੇ ਹੈਗੇ ਇੱਥੇ ਅਵੇਲੇਬਲ ਨੇ, ਜਿੱਥੇ ਕਿ ਡਿਊਟੀ ਭੇਜੀ ਜਾਏਗੀ। ਔਰ 8 ਬਲਾਕ ਜਿਹੜੇ ਨੇ ਬਠਿੰਡਾ ਦੇ ਵਿੱਚ ਨੇ, ਜਿੱਥੋਂ ਕਿ ਜਿਹੜਾ ਪੋਲਿੰਗ ਮਟੀਰੀਅਲ ਅੱਜ ਪੋਲਿੰਗ ਪਾਰਟੀਆਂ ਡਿਸਪੈਚ ਕੀਤੀਆਂ ਜਾਣਗੀਆਂ। ਫੋਰਸ ਨੂੰ ਇਹੀ ਹਦਾਇਤ ਦਿੱਤੀ ਗਈ ਹੈ ਕਿ ਜਿਹੜੀ ਅਸੀਂ ਡਿਊਟੀ ਕਰਨੀ ਹੈ, ਉਹ ਇੰਪਾਰਸ਼ਲ ਤਰੀਕੇ ਦੇ ਨਾਲ ਕਰਨੀ ਹੈ। ਆਪਣੀ ਡਿਊਟੀ ਨੂੰ ਸਮਝ ਕੇ ਔਰ ਬਹਾਦਰੀ ਦੇ ਨਾਲ। ਕਿਤੇ ਵੀ ਕੋਈ ਵਿਅਕਤੀ ਕਿਸੇ ਵੀ ਕਿਸਮ ਦੀ ਚੋਣ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦਾ ਉਲੰਘਣਾ ਕਰਦਾ ਤਾਂ ਉਹ 'ਤੇ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਸੈਂਸਿਟਿਵ ਕਿੰਨੇ ਨੇ ਜਿਹੜੇ ਬੂਥ ਨੇ ਹੈਗੇ?
ਇਹਦੇ 'ਚ ਜਿਹੜਾ ਹੈਗਾ ਅਸੀਂ ਸੈਂਸਟਿਵ ਲਗਭਗ ਦੇ ਕਰੀਬ 100 ਦੇ ਕਰੀਬ ਜਿਹੜੇ ਹੈਗੇ ਸਾਡੇ ਪੋਲਿੰਗ ਲੋਕੇਸ਼ਨਸ ਹੈਗੀਆਂ, ਜਿਨ੍ਹਾਂ ਨੂੰ ਅਸੀਂ ਕਿ ਜ਼ਰੂਰੀ ਤੌਰ 'ਤੇ ਸੈਂਸਟਿਵ ਕੰਸੀਡਰ ਕਰਦੇ ਹਾਂ। ਐਗਜ਼ੈਕਟ ਫਿਗਰ ਜਿਹੜੀ ਹੈਗੀ ਹੈ, ਕਿਉਂਕਿ ਉਹ ਟਾਈਮ ਦੇ ਹਿਸਾਬ ਨਾਲ ਚੇਂਜ ਹੁੰਦੀ ਰਹਿੰਦੀ ਹੈ, ਪਰ 100 ਦੇ ਕਰੀਬ ਅਸੀਂ ਕੁਝ ਇਹੋ ਜਿਹੇ ਪੋਲਿੰਗ ਸਟੇਸ਼ਨ ਜਿਹੜੇ ਆਇਡੈਂਟੀਫਾਈ ਕੀਤੇ ਨੇ ਬਠਿੰਡਾ ਜ਼ਿਲ੍ਹੇ ਦੇ ਵਿੱਚ, ਜਿਨ੍ਹਾਂ 'ਤੇ ਕਿ ਸਾਡੀ ਜਿਹੜੀ ਹੈ ਸਖਤ ਨਿਗਰਾਨੀ ਰਹੇਗੀ।
ਸਰ, ਗੱਲ ਕਰੀਏ ਜੇਕਰ ਪਹਿਲਾਂ ਈਵੀਐਮ ਤੇ ਹੋਣੇ ਸੀ, ਜਿਹੜੇ ਈਵੀਐਮ ਤੇ ਸੀ, ਹੁਣ ਬੈਲਟ ਪੇਪਰ ਨਾਲ ਹੋ ਰਹੇ ਹੈ, ਕੋਈ ਹੈ ਦਿੱਕਤ ਕਿਸੇ ਤਰ੍ਹਾਂ ਦੀ ਜਾਂ ਸਟਾਫ ਨੂੰ ਸਮਝਾ ਦਿੱਤਾ ਗਿਆ ਉਸ ਚੀਜ਼ ਨੂੰ ਲੈ ਕੇ?
ਉਹਦੇ 'ਚ ਸਟਾਫ ਨੂੰ ਸਮਝਾ ਦਿੱਤਾ ਗਿਆ। ਪਹਿਲਾਂ ਵੀ ਜਿਹੜਾ ਹੈਗਾ ਪੰਚਾਇਤੀ ਚੋਣਾਂ ਦੇ ਵਿੱਚ ਵੀ ਸਟਾਫ ਵੱਲੋਂ ਵਧੀਆ ਜਿਹੜੀ ਹੈਗੀ ਡਿਊਟੀ ਇੰਪਾਰਸ਼ਲ ਤਰੀਕੇ ਨਾਲ ਕੀਤੀ ਗਈ ਸੀ ਔਰ ਹੁਣ ਵੀ ਜਿਹੜਾ ਹੈਗਾ ਸਾਡਾ ਜਿਹੜਾ ਹੈਗਾ ਇਹੀ ਟੀਚਾ ਹੈਗਾ ਕਿ ਡਿਊਟੀ ਨੂੰ ਅਸੀਂ ਜਿਹੜਾ ਤਨਦੇਹੀ ਦੇ ਨਾਲ ਜਿਹੜਾ ਹੈਗਾ ਇੰਪਾਰਸ਼ਲ ਤਰੀਕੇ ਨਾਲ ਡਿਊਟੀ ਦੇਵਾਂਗੇ ਤੇ ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਜਿਹੜੀ ਹੈ ਨਹੀਂ ਆਉਣ ਦਿੱਤੀ ਜਾਏਗੀ।
ਅਦਰ ਡਿਸਟ੍ਰਿਕਟ ਦੀ ਗੱਲ ਕਰੀਏ, ਉੱਥੇ ਜਿਹੜਾ ਕਾਫੀ ਇਸ ਚੀਜ਼ ਨੂੰ ਲੈ ਕੇ ਵਾਦ ਵਿਵਾਦ ਹੋ ਰਿਹਾ, ਸੱਤਾਧਾਰੀ ਧਿਰ ਤੇ ਵੀ ਦੋਸ਼ ਲੱਗ ਰਹੇ ਨੇ। ਆਪਣੇ ਕੋਈ ਮਾਮਲਾ ਸਾਹਮਣੇ ਆਇਆ ਜੀ, ਕੋਈ ਸ਼ਿਕਾਇਤ ਆਈ ਹੋਵੇ?
ਨਹੀਂ, ਇੱਥੇ ਬਠਿੰਡਾ ਜ਼ਿਲ੍ਹੇ ਦੇ ਵਿੱਚ, ਮਾਨਸੇ ਜ਼ਿਲ੍ਹੇ ਦੇ ਵਿੱਚ ਵੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ ਔਰ ਜੋ ਕੁੱਲ ਦੇਖਣ ਦੇ ਵਿੱਚ ਆਇਆ, ਲੋਕਾਂ ਦਾ ਜਿਹੜਾ ਹੈਗਾ ਜ਼ਿਲ੍ਹਾ ਪੁਲਿਸ ਨੂੰ ਕਾਫੀ ਸਹਿਯੋਗ ਰਿਹਾ ਔਰ ਲੋਕੀ ਜਿਹੜੇ ਨੇ ਸਾਡੀਆਂ ਹਦਾਇਤਾਂ ਦਾ ਪਾਲਣ ਵੀ ਕਰ ਰਹੇ ਨੇ ਔਰ ਉਸ ਤਰੀਕੇ ਨਾਲ ਜਿਹੜਾ ਹੈਗਾ ਇੱਥੇ ਇੱਕ ਸੁਖਾਵੇਂ ਮਾਹੌਲ ਦੇ ਵਿੱਚ ਜਿਹੜਾ ਹੈਗਾ ਚੋਣ ਸੰਪੰਨ ਹੋਊਗੀ।
Thank you ਜੀ।
ਜਿਵੇਂ ਕਿ ਜੀ ਹੁਣੇ ਸਾਡੇ ਡੀਆਈਜੀ ਬਠਿੰਡਾ ਰੇਂਜ ਨੇ ਬੜਾ ਵਿਸਤਾਰਪੂਰਵਕ ਦੱਸਿਆ ਕਿ ਬਠਿੰਡਾ ਪੁਲਿਸ ਦੀ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੀ ਜਿਹੜੀ ਕੱਲ੍ਹ ਚੋਣਾਂ ਹੋਣੀਆਂ, ਉਹਦੀ ਪੂਰੀ ਤਿਆਰੀ ਹੋ ਚੁੱਕੀ ਹੈ। ਇਸ ਟਾਈਮ ਮੈਂ ਔਰ ਡੀਆਈਜੀ ਸਰ ਨੇ ਜਿਹੜੀ ਬਠਿੰਡਾ ਏਰੀਆ ਦੇ ਡਿਸਪੈਚ ਸੈਂਟਰ ਹੈ, ਉੱਥੇ ਅਸੀਂ ਸਾਡੀ ਜਿਹੜੀ ਪਾਰਟੀਆਂ ਡਿਸਪੈਚ ਹੋਣੀਆਂ ਤੇ ਨਾਲ ਨਾਲ ਸਾਡੀ ਜਿਹੜੀ ਪੈਟਰੋਲਿੰਗ ਪਾਰਟੀਆਂ ਹੈ, ਉਹਨਾਂ ਨੂੰ ਜ਼ਰੂਰੀ ਜਿਹੜੀ ਮਾਨਯੋਗ ਸਟੇਟ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਹੈ, ਉਹਨਾਂ ਤੋਂ ਜਾਣੂ ਕਰਾਇਆ ਔਰ ਵੈਸੇ ਵੀ ਸਾਰਿਆਂ ਨੂੰ ਡਾਇਰੈਕਟ ਵੀ ਕੀਤਾ ਤੇ ਵਾਰਨ ਵੀ ਕੀਤਾ ਕਿ ਸਾਡੇ ਜਿਹੜੇ ਇਲੈਕਸ਼ਨਸ ਹੈ ਬਿਲਕੁਲ ਹੀ ਫ੍ਰੀ ਔਰ ਫੇਅਰ ਹੋਣੇ ਚਾਹੀਦੇ ਤੇ ਸਾਡੀ ਪੁਲਿਸ ਦੀ ਫੋਰਮੋਸਟ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਵੋਟਰਸ ਹੈ ਉਹ ਬਿਲਕੁਲ ਹੀ ਫੇਅਰਲੈਸਲੀ ਆ ਕੇ ਵੋਟ ਪਾਉਣ। ਤੇ ਮੈਂ ਔਰ ਮੇਰੇ ਸਾਰੇ ਅਫਸਰ ਪਿਛਲੇ ਕਈ ਦਿਨਾਂ ਤੋਂ ਸਾਰੇ ਏਰੀਆਜ਼ ਨੂੰ ਪੈਟਰੋਲਿੰਗ ਵੀ ਕਰ ਰਹੇ ਤੇ ਅੱਜ ਵੀ ਅਸੀਂ ਸਾਰੀ ਟੀਮਾਂ ਨੂੰ ਤੋਰ ਕੇ ਸ਼ਾਮ ਨੂੰ ਵੀ ਅਸੀਂ ਸਾਰੇ ਜਿਹੜੇ ਸਾਡੇ ਸੈਂਸਿਟਿਵ ਔਰ hyper sensitive designated polling stations ਹੈ, ਉੱਥੇ ਦਾ ਵੀ ਦੌਰਾ ਕਰਾਂਗੇ, ਆਪਣੀ ਫੋਰਸ ਨੂੰ ਉੱਥੇ ਜਾ ਕੇ ਵੀ ਬਰੀਫ ਕਰਾਂਗੇ ਔਰ ਕੱਲ੍ਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਇੰਸ਼ੋਰ ਕਰਾਂਗੇ ਕਿ ਸਾਡੇ ਜ਼ਿਲ੍ਹੇ 'ਚ ਬਿਲਕੁਲ ਹੀ ਹੈਸਲ ਫ੍ਰੀ ਔਰ ਪੀਸਫੁਲ ਇਲੈਕਸ਼ਨਸ ਹੋਣ।
ਕਿੰਨੀ ਫੋਰਸ ਤੈਨਾਤ ਕੀਤੀ ਗਈ ਹੈ?
ਔਰ ਕਿਹੜੀ ਕਿਹੜੀ ਕੰਪਨੀ ਜਿਹੜੀਆਂ ਨੇ?
ਸਾਡੇ ਜੀ ਜਿਹੜੇ ਇਲੈਕਸ਼ਨਸ ਹੈਗੇ, ਬਿਲਕੁਲ ਸਾਰੀ ਪੰਜਾਬ ਪੁਲਿਸ ਦੀ ਹੀ ਤੈਨਾਤੀ ਹੈ, ਕੋਈ ਬਾਹਰਲੀ ਫੋਰਸ ਨਹੀਂ ਆਈ। ਸਾਡੇ ਜ਼ਿਲ੍ਹੇ 'ਚ 3 ਐਸਪੀ, 13 ਡੀਐਸਪੀ ਔਰ 1800 ਦੇ ਕਰੀਬ ਫੋਰਸ ਨੂੰ ਤੈਨਾਤ ਕੀਤਾ ਜਾ ਰਿਹਾ ਹੈ।
ਠੀਕ ਹੈ, thank.
Border ਜਿਹੜੇ ਹਰਿਆਣਾ ਬਾਰਡਰ ਜਾਂ ਆਪਣਾ ਉਹ ਵੀ ਆਪਾਂ
ਉੱਥੇ ਜੀ ਅਸੀਂ ਡੱਬਵਾਲੀ ਔਰ ਸਿਰਸਾ ਡਿਸਟ੍ਰਿਕਟਸ ਨਾਲ ਤਾਲਮੇਲ ਕਰਕੇ ਉਹਨਾਂ ਦੀ ਫੋਰਸ ਵੱਲੋਂ ਨਾਕਾਬੰਦੀ ਕਰਾਈ ਹੈ। ਅਸੀਂ ਆਲਰੇਡੀ ਦੋਨੋਂ ਐਸਪੀਜ਼ ਨਾਲ ਮੇਰੀ ਗੱਲਬਾਤ ਹੋ ਗਈ ਸੀ।
ਠੀਕ ਹੈ।